ਆਰੇ ਬੋਲ ਜੀ ਤੇਰੀ ਕਾਹਨੂੰ ਬਈਆ ਆਹ ਆਤੀ ਦਸ ਹਜ਼ਾਰ ਰੁਪਏ ਬੰਦ ਕਰਦੇ ਨੇ ਪਰ ਮੈਨੂੰ ਤਾਂ ਪਤਾ ਨਹੀਂ ਲੋਕਾਂ ਤੋਂ ਪੈਸੇ ਲੈ ਰਹੇ ਲੱਗਦਾ 2-2 ਲੱਖ ਪਰ ਮੈਂ ਮੈਂ ਇੱਕ ਗੱਲ ਜ਼ਰੂਰ ਚੱਕਾਂਗਾ ਜੀ ਇਹ ਵੀ ਕਰਕੇ ਮੈਂ ਇਹ ਗੱਲ ਕੰਮ ਨਹੀਂ ਇਹਨਾਂ ਦਾ ਪੈਸਾ ਤੋਂ ਇਲਾਵਾ ਸਾਡੇ ਬੰਦੇ ਜੀ ਬੈਠੇ ਮੈਂ ਛੱਡੀ ਆ ਸਰ ਮੈਂ ਚਲੋ ਜੇ ਹੋਊਗੀ ਪਿੱਛੇ ਆਓ ਵੀ ਇੱਧਰ ਆ ਜਿਓ ਖੁੱਲੇ ਥਾਂ ਗਾਜ ਆ ਜਿਓ ਖੁੱਲੇ ਜਗ੍ਹਾ ਆ ਜਿਓ ਸਾਡੇ ਆ ਜਾਗੇ ਅਸੀਂ ਸਤੰਦਲਾ ਜੀ ਲਓ ਜੀ 25 ਤੱਕ ਅੱਜ ਕਿਹੜੇ ਵੈਸਾ ਕੀਤਾ ਹੀ ਇੰਨੇ ਸਾਡੇ 2570 ਦਿੱਤਾ ਹੋ ਉਹ ਟੈਲੀਫੋਨ ਤੇ ਕਹਿੰਦਾ ਇੰਨੇ ਦਾ ਐਕਚੁਅਲੀ ਸਿਰ ਫਾਈਲ ਤੇ ਦਾ ਉਹਨੂੰ ਡਿਸਚਾਰਜ ਕਰਾ ਦਿੱਤਾ ਸੀ ਟੈਕਨਿਕਲੀ ਡਿਸਚਾਰਜ ਪਹਿਲਾਂ ਨਾਲ ਹਾਂ ਜੀ ਤੇਰੇ ਕੋਲ ਅਗਲੀ ਅੱਧੀ ਵੀ ਲੱਗਦੀ ਹੈ ਪਾਸ ਪਾਸ ਉਹ ਸਿੱਧਾ ਜੀ ਪੋਸਟਮੈਨ ਨੂੰ ਮੋੜੋ ਹਾਂ ਪੋਸਟ ਹਾਂ ਕਰਵਾਵਾ ਆਦਤ ਘਰੇ ਆਉਂਦਾ ਬਾਕੀ ਜੀ ਇਹਨਾਂ ਦਾ ਨਾਮ ਰੈਕਲ ਹਾਂ ਠੀਕ ਹੈ ਐ ਸਰ ਐਜ਼ ਅ ਮਤਕੀਬ ਇੱਕ ਲੋਕਇਕਤਾ ਪਾਰਟੀ ਪ੍ਰੈਜ਼ੀਡੈਂਟ ਤੁਸੀਂ ਜਿਹੜੀ ਰਗਨੇ ਹਸਪੀਟਲ ਦੇ ਅੰਦਰ ਜਿਹੜੀ ਇੱਕ ਡੈਥ ਹੋਈ ਸੀ ਲੇਡੀਜ਼ ਦੀ ਉਰੇ ਬਾਰੇ ਕੀ ਕਹਿਣਾ ਚਾਹੋਗੇ ਮੈਂ ਗਰਮੀਤ لال ਬੱਟੂ ਪ੍ਰਧਾਨਿਕਤਾ ਪਾਰਟੀ ਪਿਛਲੇ ਦਿਨੀ ਮੈਂ ਖਬਰ ਹੀ ਦੇਖੀ ਸੀ ਕਿ ਇਕਰਾਗਨੀ ਹਸਪੀਟਲ ਦੇ ਵਿੱਚ ਵੀ ਲੇਡੀਜ਼ ਜਿਹੜੀ ਹੈ ਪਤਨੀ ਦੇ ਲਾਇ ਵਾਸਤੇ ਆਈ ਸੀਗੀ ਪਰ ਮੈਂ ਸਮਝਦਾ ਵੀ ਉਹਨਾਂ ਡਾਕਟਰਾਂ ਦੀ ਅ negligence ਕਰਕੇ ਵੀ ਉਹ ਲੇਡੀਸ ਵਿਚਾਰੀ ਦੀ ਮੌਤ ਹੋ ਗਈ ਸੀਗੀ ਕਿਉਂਕਿ ਜਿਸ ਪਰਿਵਾਰ ਦਾ ਕੋਈ ਜੀ ਚਲ ਜਾਂਦਾ ਵਾ ਉਸ ਪਰਿਵਾਰ ਨੂੰ ਪੁੱਛੋ ਵੀ ਬਾਅਦ ਕੀ ਹਾਲ ਹੁੰਦੇ ਆ ਪਰ ਦੇਖੋ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਪਹਿਲੀ ਗੱਲ ਤੇ ਇੰਨੇ ਮੋٹے ਮੋٹے ਨੋਟ ਪੈਸੇ ਲੈ ਕੇ ਲਾਜ ਕਰਦੇ ਆ ਜੇ ਕਿਸੇ ਕੋ ਪੈਸੇ ਨਹੀਂ ਹੈਗੇ ਤੇ ਉਹਨਾਂ ਨੂੰ ਮਰੀਜ਼ ਹੀ ਨਹੀਂ ਦਿੰਦੇ ਦੇਖੋ ਅੱਜ ਕੋਈ ਪ੍ਰਾਈਵੇਟ ਦੁਕਾਨਾਂ ਦੇ ਉੱਪਰ ਮੈਡੀਕਲ ਦੇ ਉੱਪਰ ਕੋਈ ਰੇਟ ਵੱਜਦੀ ਹੈ ਤੇ ਮੈਂ ਸਮਝਦਾ ਵੀ ਉਸੇ ਵਾਲੇ ਦੁਕਾਨ ਜਿਹੜੀ ਹੈ ਸੀਲ ਹੋ ਜਾਂਦੀ ਹੈ ਸੀਲ ਹੋਣ ਦਾ ਮਤਲਬ ਹੈ ਕਿ ਉਹ ਦੁਕਾਨ ਦੇ ਵਿੱਚ ਨਜਾਇਜ਼ ਜਿਹੜੀਆਂ ਦਵਾਈਆਂ ਵਿਕਦੀਆਂ ਜੜੀ ਲੇਡੀਆਂ ਜੀ ਮੈਂ ਸਮੇਂ ਦਾ ਮੋਤ ਹੋਈ ਐ। ਏਲੀਗਲ ਦੇਖੋ ਲੇਡੀਆਂ ਤੇ ਔਣੀ ਨਿਗੇ। ਦੂਸਰੀ ਗੱਲ ਵੀ ਜਿਹੜੇ ਕਹਿੰਦੇ ਵੀ ਇਨਕੁਆਰੀ ਬਿਠਾਈ ਗਈ ਆ। ਇਨਕੁਆਰੀ ਬਿਠਾਉਣ ਦੇ ਨਾਲ ਕੋਈ ਲੇਡੀ ਜਿਹੜੀ ਦੁਬਾਰਾ ਨਹੀਂ ਆ ਜਣੀ। ਮੇਰੀ ਤੇ ਇਹੀ ਮੰਗ ਆ ਤੁਹਾਡੇ ਰਾਹੀਂ মিডিਆ ਰਾਹੀਂ ਏਲੀ ਗੱਲ ਤੇ ਹਸਪੀਟਲ ਜਿਹੜਾ ਸੀਲ ਹੋਣਾ ਚਾਹੀਦਾ ਵਾ। ਜੇ ਉਹ ਹਸਪੀਟਲ ਸੀਲ ਨਹੀਂ ਹੁੰਦਾ ਤੇ ਇੱਕ ਤਾਂ ਪਾਰਟੀ ਮੈਂ ਸਮੇਂ ਦਾ ਵੱਡੇ ਪੱਦਰ ਤੇ ਉਸ ਹਸਪਤਲ ਨੂੰ ਸੀਲ ਕਰਾਉਣ ਵਾਸਤੇ ਬੰਦ ਕਰਾਉਣ ਵਾਸਤੇ ਸੰਘਰਸ਼ ਕਰੂਗੀ ਔਰ ਜਿਹੜੇ ਡਾਕਟਰ ਦੇ ਅੰਗੇਲੀ ਹੋਈ ਐ ਔਰ ਦੇਖੋ ਮੋਤ ਦਾ ਜਿਹੜਾ ਬੰਦਾ ਪਰਚਾ ਬੰਦਾ 302 ਦਾ ਪਰਚਾ ਕਰਕੇ ਤੁਰੰਤ ਮੈਸਮੇ ਦਾ ਉਹਨੂੰ ਸੀਲ ਕਰਕੇ ਪਰਵਾਰ ਨੂੰ ਜਿਹੜਾ ਵਾ ਇਨਸਾਫ ਜਿਹੜਾ ਵਾ ਮਿਲਣਾ ਚਾਹੀਦਾ ਵਾ ਇਹ ਸਾਡੀ ਇਕਤਾ ਪਾਰਟੀ ਦੀ ਡਿਮਾਂਡ ਹੈ ਸਰ ਜਿਹੜੀ ਕਿ ਸ਼ਹਿਰ ਦੇ ਵਿੱਚ ਪਰਸੋਂ ਇੱਕ ਰਗਣੀ ਹਸਪੀਟਲ ਦੇ ਅੰਦਰ ਜਿਹੜੀ ਕਿ ਇੱਕ ਘਟਨਾ ਵਾਪਰੀ ਸੀ ਡਾਕਟਰਾਂ ਦੇ ਲਾਪਰਵਾਹੀ ਕਰਕੇ ਇੱਕ ਔਰਤ ਦੀ ਜਾਨ ਵੀ ਗਈ ਸੀ ਤੁਹਾਨੂੰ ਕਿਤਾ ਦੇ ਦੋ ਤੁਸੀਂ ਕਿ ਜੇ ਕਿ ਜਿਹੜੇ ਲਾਪਰਵਾਹ ਡਾਕਟਰ ਹੁੰਦੇ ਤਾਂ ਕਿਤੇ ਮਨਲੀ ਨੁਕਸਾਨ ਜਾਨੀ ਮਨਲੀ ਨੁਕਸਾਨ ਤਾਂ ਹੁੰਦਾ ਹੀ ਹੈ ਨਾ ਪੇਸ਼ੈਂਟ ਦਾ ਜਿਹੜਾ ਫੋਸਲਾ ਜੀ ਇਹ ਬੜੇ ਦੁਖਦ ਦੀ ਗੱਲ ਆ ਕਿ ਸਾਡੇ ਸ਼ਹਿਰ ਦੇ ਵਿੱਚ ਮੈਂ ਗੱਲ ਕਹੂੰਗਾ ਕਿ ਘਟਨਾ ਵਾਪਰਨੀ ਉਹ ਜਿਆਦਾ ਦੁਖਦਾਈ ਆ ਕਿਸੇ ਦੇ ਘਰ ਦਾ ਜੀ ਜਾਣਾ ਬਹੁਤ ਵੱਡੀ ਗੱਲ ਖੁੰਦੀ ਆ ਇੱਕ ਬਹੁਤ ਬੰਦੇ ਦਾ ਹੌਸਲਾ ਠੁਕ ਜਾਂਦਾ ਪਰਿਵਾਰ ਵਿਖਰ ਜਾਂਦਾ ਲੇਕਿਨ ਜਿਹੜੇ ਸਾਡੇ ਡਾਕਟਰ ਨੇ ਇਹ ਹਸਪੀਟਲ ਬਣਾ ਲੰਦੇ ਆ ਇਹਨਾਂ ਕੋਲ ਸਾਧਨ ਪੂਰੇ ਨਹੀਂ ਹੁੰਦੇ ਦੇਖੋ ਡਾਕਟਰ ਦੂਸਰਾ ਰੱਬ ਦਾ ਰੂਪ ਮੰਨਿਆ ਜਾਂਦਾ ਲੇਕਿਨ ਜਦੋਂ ਇਹ ਰੱਬ ਹੀ ਗਲਤੀਆਂ ਕਰਨ ਲੱਪੋਵੇ ਤਾਂ ਇਨਸਾਨ ਕੀ ਕਰੇਗਾ ਦੇਖੋ ਆਪਣੇ ਸਰਕਾਰੀ ਜਿਹੜੇ ਕਿ ਸੀਐਮਓ ਜਿਹੜੇ ਕੀ ਉਹਨੇ ਦੀ ਜ਼ਿੰਮੇਵਾਰੀ ਵੀ ਪਾਨਦੀ ਕਿ ਪ੍ਰਾਈਵੇਟ ਹਸਪੀਟਲ ਨੂੰ ਟੈਂਪ ਟਮ ਟੈਂਪ ਚੈੱਕ ਕਰਨਾ ਤੁਹਾਨੂੰ ਲੱਗਦਾ ਉਹਨਾਂ ਦੇ ਲਾਭ ਪ੍ਰੋਵਾਈ ਵੀ ਹੈਗੀ ਹੈ ਦੇਖੋ ਕੁਤਲਾ ਸਾਹਿਬ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਾਂਗਾ ਕਿ ਜਿਹੜੇ ਸਰਕਾਰੀ ਗਵਰਨਮੈਂਟ ਹਸਪੀਟਲ ਦਾ ਕੰਮ ਹੀ ਹੁੰਦਾ ਵਾ ਕਿ ਆਪਣੀ ਜਾ ਕੇ ਚੈਕਿੰਗ ਕਰਨੀ ਹੈ ਕਿ ਅਗਰ ਜਿਹੜਾ ਕਿਸੇ ਨੇ ਹਸਪੀਟਲ ਬਣਾਇਆ ਵਾ ਕਿ ਉਹਦੇ ਵਿੱਚ ਇਕੁਪਮੈਂਟ ਠੀਕ ਨੇ ਅਗਰ ਆਪਰੇਸ਼ਨ ਥੀਟਰ ਹੈਗਾ ਤਾਂ ਕਿ ਆਪਰੇਸ਼ਨ ਥੀਟਰ ਦੇ ਵਿੱਚ ਕੋਈ ਸਮਾਨ ਜਿਹੜਾ ਜ਼ਰੂਰੀ ਲੋੜੀਂਦਾ ਸਮਾਨ ਆ ਉਦੇ ਵਿੱਚ ਪਿਆ ਵਾ ਉਹਦੇ ਵਿੱਚ ਹੈਗਾ ਵਾ ਉਹਨਾਂ ਨੂੰ ਟਾਈਮ ਟੂ ਟਾਈਮ ਚੈੱਕ ਕਰਨਾ ਚਾਹੀਦਾ ਲੇਕਿਨ ਸਾਡੇ ਇੱਥੇ ਸਾਡਾ ਦੁਰਭਾਗਿਆ ਮੈਂ ਇਸ ਤੇ ਬਿਲਕੁਲ ਕਹਿਣਾ ਚਾਹਾਂਗਾ ਸਾਡਾ ਦੁਰਭਾਗਿਆ ਵਾ ਕਿ ਜਿਹੜੇ ਸੀਐਮਓ ਸਾਹਿਬ ਆਏ ਨੇ ਮੈਨੂੰ ਨਹੀਂ ਪਤਾ ਕਿ ਉਹ ਔਨ ਡਿਊਟੀ ਨੇ ਕੀ ਆਫ ਡਿਊਟੀ ਨੇ ਕਿਉਂਕਿ ਕੋਈ ਨਹੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ ਆਪਣੇ ਗਾਲ ਦਾ ਹਾਰ ਲਾ ਕੇ ਦੂਜੇ ਦੇ ਗਾਲਾਂ 'ਚ ਪਾਉਂਦੇ ਆ ਆਪਣੀ ਜ਼ਿੰਮੇਵਾਰੀਆਂ ਨੂੰ ਸਾਰੇ ਮੂੰਹ ਮੋੜਦੇ ਆ ਸਰਕਾਰੀ ਹਸਪਤਾਲ ਦਾ ਤਾਂ ਇੰਨਾ ਜ਼ਿਆਦਾ ਬੁਰਾ ਹਾਲ ਆ ਕਿ ਡਾਕਟਰ ਜਿੰਨੇ ਵੀ ਆ ਉਹ ਆਪਣੀਆਂ ਛੁੱਟੀਆਂ ਲੈ ਲੈ ਕੇ ਆਪਣੇ ਪ੍ਰਾਈਵੇਟ ਹਸਪੀਟਲ ਚਲਾਉਂਦੇ ਨੇ ਨਹੀਂ ਸੀਐਮਓ ਕਿਤਾ ਔਨ ਡਿਊਟੀ ਕਿ ਆਫ ਡਿਊਟੀ ਕਿਤਾ ਮਤਲਬ ਕਿ ਹੁਣ ਸੀਐਮਓ ਤੁਹਾਨੂੰ ਵਧੀਆ ਢੰਗ ਨਾਲ ਦੱਸ ਸਕਦੀ ਔਨ ਡਿਊਟੀ ਆਫ ਡਿਊਟੀ ਹੈ ਕਿਉਂਕਿ ਉਹਨੂੰ ਪਤਾ ਨਹੀਂ ਤਨਖਾਹਾਂ ਮਿਲਦੀਆਂ ਕਿ ਨਹੀਂ ਮਿਲਦੀਆਂ ਪਤਾ ਨਹੀਂ ਉਹ ਤਨਖਾਹ ਲੈ ਕੇ ਬਿਆਰ ਫ੍ਰੀ ਸੀ ਚਾਤੀਪਾ ਸੇਵਾ ਕਰਦੇ ਨੇ ਕੀ ਨਹੀਂ ਕਰਦੇ ਨੇ ਸਾਨੂੰ ਨਹੀਂ ਪਤਾ ਲੇਕਿਨ ਸਾਨੂੰ ਇਹਦਾ ਪਤਾ ਕਿ ਜਨਤਾ ਦੇ ਟੈਕਸ ਦਾ ਪੈਸਾ ਕੱਲਾ ਕਮਾ ਰੁਪਈਆ ਇਹਨਾਂ ਡਾਕਟਰਾਂ ਦੀ ਪਰਭਾਈ ਦੇ ਵਿੱਚ ਲੱਗ ਰਿਹਾ ਉਸ ਤੋਂ ਬਾਅਦ ਵੀ ਕਪੂਰਥਲਾ ਇਲਾਜ ਤੋਂ ਵੰਚੇ ਕਹਿੰਦੇ ਮਤਕੀ ਆਨਲਾਈਨ ਸਿਸਟਮ ਦੇ ਵਿੱਚ ਸੀਐਮਓ ਬੋਲਦੇ ਨੇ ਪਈ ਤਰਖਾ ਨਹੀਂ ਪੈਂਦੀ ਪਈ ਪਰ ਪ੍ਰੈਕਟੀਕਲੀ ਚਾਹ ਉਹ ਥੋੜਾ ਆਪਣਾ ਡਿਪਾਰਟਮੈਂਟ ਮੁੱਦਾ ਮੈਂ ਤਾਂ ਸਿੱਧੀ ਗੱਲ ਜਾਣਨਾ ਮੈਨੂੰ ਨਹੀਂ ਪਤਾ ਕਿ ਆਨ ਡਿਊਟੀ ਹੈਗੀ ਨੇ ਕਿ ਨਹੀਂ ਹੈਗੇ ਲੇਕਿਨ ਜੋ ਹਰ ਕਪੂਰਥਲੇ ਦਾ ਸਾਡੇ ਸਰਕਾਰੀ ਹਸਪਤਾਲ ਦੇ ਡਾਕਟਰ ਦੇ ਵਾਰੀਵਾਰਸ ਬਣਨ ਨੂੰ ਤਿਆਰ ਹੈ ਡਾਕਟਰ ਵੱਲੋਂ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਵੀ ਗੱਲ ਕਹੀ ਜਾਂਦੀ ਡਾਕਟਰ ਅਮਨਦੀਪ ਵੱਲੋਂ ਕਿ ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ ਦੇਖੋ ਜੀ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਗੱਲ ਫੇਰ ਉਹ ਹੀ ਦੱਸਣਾ ਚਾਹੂੰਗਾ ਕਿ ਡਾਕਟਰ ਰੱਬ ਦਾ ਰੂਪ ਹੁੰਦੇ ਆ ਲੇਕਿਨ ਜੇ ਰੱਬ ਸ਼ੈਤਾਨਾਂ ਨਾਲ ਕੰਮ ਕਰੂਗਾ ਤੇ ਲੋਕੀ ਸ਼ੈਤਾਨਾਂ ਨੂੰ ਨਪਣਾ ਵੀ ਜਾਣਦੇ ਆ ਡਾਕਟਰ ਅਮਨਦੀਪ ਜੀ ਨੇ ਅਗਰ ਇੱਕ ਪੇਸ਼ੈਂਟ ਦਾ ਆਪਰੇਸ਼ਨ ਪਥਰੀ ਦਾ ਕੀਤਾ ਤੇ ਉਹਨਾਂ ਨੇ ਪਤਾ ਹੋਣਾ ਚਾਹੀਦਾ ਕਿ ਮੁਕੰਮਲ ਸਮਾਨ ਸਾਡੇ ਕੋਲ ਹੈਗਾ ਕਿ ਨਹੀਂ ਹੈਗਾ ਅਗਰ ਐਮਰਜੈਂਸੀ ਕੱਲ ਨੂੰ ਪੈ ਜਾਵੇ ਕਿ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਸਿਰਫ ਇਹ ਦੇਖਣਾ ਹੈ ਕਿ ਅਮਰ ਜ ਤੁਸੀਂ ਪੈਂਤੀ ਹੀ ਸਮਾਨ ਲੈ ਕੇ ਆਣਾ ਵਾ ਆਪਰੇਸ਼ਨ ਥੀਟਰ ਦਾ ਮਤਲਬ ਹੀ ਹੁੰਦਾ ਕਿ ਐਮਰਜੈਂਸੀ ਦੇ ਸਾਰੇ ਸਮਾਨ ਸਾਰੇ ਸਾਧਨ ਸਾਰੇ ਡਾਕਟਰ ਉੱਥੇ ਮੌਜੂਦ ਹੁੰਦੇ ਆ ਅਗਰ ਕੋਈ ਐਮਰਜੈਂਸੀ ਪੈਂਦੀ ਆ ਤੇ ਉਹਨੂੰ ਸਾਹਮਣ ਵਾਸਤੇ ਡਾਕਟਰਾਂ ਦੀ ਪ੍ਰੋਪਰ ਇੱਕ ਟੀਮ ਹੁੰਦੀ ਹੈ ਤੁਹਾਨੂੰ ਲੱਗਦਾ ਕਿ ਜਿਹੜਾ ਕਿ ਇੱਧਰ ਮੈਡੀਕਲ ਜਿਹੜਾ ਕਿ ਹਸਪੀਟਲ ਮੈਡੀਕਲ ਸੈਂਟਰ ਹੁੰਦੇ ਆ ਜਿਹੜੇ ਪ੍ਰਾਈਵੇਟ ਇਹ ਬੰਦ ਹੋਣੇ ਚਾਹੀਦੇ ਤੇ ਡਾਕਟਰ ਦਾ ਲਾਇਸੈਂਸ ਵੀ ਕੈਨਸਲ ਹੋਣੇ ਚਾਹੀਦੇ ਦੇਖੋ ਜੀ ਸਾਰੇ ਡਾਕਟਰਾਂ ਨੂੰ ਮੈਂ ਇੱਕ ਤਰਾਜੂ 'ਚ ਨਹੀਂ ਤੋਲੂਗਾ ਕਈ ਡਾਕਟਰ ਕਈ ਅਸਤਰ ਬਹੁਤ ਚੰਗੇ ਬਹੁਤ ਸੋਹਣਾ ਕੰਮ ਕਰਦੇ ਨੇ ਉਹਨਾਂ ਦੀ ਪ੍ਰਸ਼ੰਸਾ ਹੋਣੀ ਚਾਹੀਦੀ ਆ ਤੇ ਜਿਹੜੇ ਇਹਦੇ ਡਾਕਟਰ ਗਲਤ ਕੰਮ ਕਰਦੇ ਨੇ ਇਹਨਾਂ ਦੇ ਹਸਪਤਾਲ ਨੂੰ ਸੀਲ ਕਰਕੇ ਤਾਲਾ ਲਗਾ ਦੇਣਾ ਚਾਹੀਦਾ ਮੈਂ ਇਹ ਬੇਨਤੀ ਕਰੂੰਗਾ ਸਾਡੇ ਐਮ.ਐਲ.ਏ. ਸਾਹਿਬ ਨੂੰ ਵੀ ਕਿ ਇਸ ਮਾਮਲੇ ਨੂੰ ਧਿਆਨ ਚ ਦੇਖਦੇ ਹੋਏ ਇਹਨਾਂ ਡਾਕਟਰਾਂ ਦੀ ਸ਼ਿਕਾਇਤ ਲਿਖਤ ਦੇ ਵਿੱਚ ਇੰਡੀਅਨ ਮੈਡੀਕਲ ਕੌਂਸਲ ਤੋਂ ਕੀਤੀ ਜਾਵੇ ਤੇ ਇਹਨਾਂ ਦਾ ਜਿਹੜਾ ਵਾ ਲਾਇਸੈਂਸ ਰੱਦ ਕੀਤਾ ਜਾਵੇ ਸਰ ਜਰਕੀ ਲਾਗਣੀ ਹਸਪੀਟਲ ਤੁਹਾਡੇ ਵੱਲੋਂ ਤਾਂ ਤੁਹਾਡੇ ਪੂਰੇ ਪਰਿਵਾਰ ਵੱਲੋਂ ਜਰਕ ਪਿਛਲੇ ਇੱਕ ਤੁਹਾਡੀ ਵਾਈਫ ਦੀ ਡੈਥ ਹੋ ਗਈ ਸੀ ਅਲਾਜਦਰਮੈਨ ਤਾਂ ਉਹਨੂੰ ਲੈ ਕੇ ਕਹ ਲੋ ਕਿ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਵਿਸ਼ਵਾਸਨ ਦਿੱਤਾ ਕਿ ਤੁਹਾਨੂੰ ਇਨਸਾਫ ਮਿਲਿਆ ਹਲੇ ਜੀ ਪਰ ਪ੍ਰਸ਼ਾਸਨ ਵੱਲੋਂ ਔਰ ਮੀਡੀਆ ਮੀਡੀਆ ਵੱਲੋਂ ਪੂਰਾ ਇਨਸਾਫ ਦਾ ਸਪੋਰਟ ਮਿਲੀ ਹੈ ਜੀ ਪ੍ਰਸ਼ਾਸਨ ਨੇ ਬਿਲਕੁਲ ਸਾਥ ਦਿੱਤਾ ਜੋ ਬੰਦੀ ਕਾਰਵਾਈ ਉਨਾਂ ਨੇ ਕੀਤੀ ਆ ਜੀ ਔਰ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਦੇ ਪੈਨਲ ਵੀ ਬਣਾਇਆ ਤੇ ਜੋ ਵੀ ਸਾਨੂੰ ਸਾਨੂੰ ਤਸੱਲੀ ਹੈ ਜੋ ਸਾਡੇ ਲਈ ਕਰ ਦਿੰਦੇ ਆ ਬਾਕੀ ਇਹ ਆ ਕਿ ਅਸੀਂ ਮੰਗ ਕਰਦੇ ਆ ਪੀਐਮਸੀ ਤੋਂ ਕਿ ਇਹਨਾਂ ਦਾ ਲਾਇਸੈਂਸ ਰੱਦ ਕੀਤਾ ਜਾਵੇ ਨਹੀਂ ਇਸ ਸੰਬੰਧ ਵਿੱਚ ਤੁਸੀਂ ਜਿਹੜੀ ਪੰਜਾਬ ਮੈਡੀਕਲ ਅਸੀਂ ਹਮਿਸ਼ਨ ਨੂੰ ਲਿਖਤ ਕੰਪਲੇਂਟ ਕੀਤੀ ਹੈ ਕਰਾਂਗੇ ਸਰ ਕਰਾਂਗੇ ਹਰ ਇੱਕ ਤੇਰੀ ਵੀ ਕਰਾ ਦੇ ਦੂੰਗਾ ਸਰ ਸਰ ਤਾਂ ਨੂੰ ਲੱਗਦਾ ਕਿ ਜਿਹੜੇ ਕੀ ਰਾਗਨੀ ਹਸਪੀਟਲ ਤੇ ਜਿਹੜੇ ਡਾਕਟਰ ਬਾ ਮੀਆਂ ਬੀਬੀ ਇਹਨਾਂ ਦਾ ਲਾਇਸੈਂਸ ਕੈਨਸਲ ਹੋਣਾ ਚਾਹੀਦਾ ਸਰ ਤੁਸੀਂ ਮੀਡੀਆ ਪੱਤਰਕਾਰ ਹੋ ਤੁਸੀਂ ਮਾਰਕੀਟ ਤੇ ਦੇਖੋ ਸੀ ਸਰ ਸਰ ਅਸੀਂ ਤਾਂ ਭੁੱਲ ਭੁਲੇਖੇ ਚੱਲੇ ਗਏ ਪਰ ਤੁਸੀਂ ਰਿਵਿਊ ਤਾਂ ਲੋ ਸਰ ਕਿ ਇੱਕ ਇੱਕ ਚੱਲ ਕੀ ਰਿਹਾ ਵਾ ਸਰ ਤੁਸੀਂ ਪੱਤਰਕਾਰੋਂ ਪਲੀਜ਼ ਇੱਕ ਵਾਰੀ ਰਿਵਿਊ ਲੋ ਔਰ ਡੀਸੀ ਸਾਹਿਬ ਤੱਕ ਗੱਲ ਪਹੁੰਚਾਓ ਕਿ ਇਹ ਚੱਲ ਕਰ ਕੀ ਰਿਹਾ ਸਰ ਇੱਕ ਮੀਡੀਆ ਸਰ ਇੱਕ ਸਤੰਭ ਹੁੰਦਾ ਵਾ ਕਿ ਲੋਕਾਂ ਨੂੰ ਜਾਗਰੂਕ ਕਰਨ ਦਾ ਸਰ ਇੱਕ ਕਰੀ ਤੁਸੀਂ ਰਿਵਿਊ ਲੋ ਲੋਖਾ ਦੇ ਸਰ ਅਪਨਾ ਦੇ ਕਹਿੰਦੇ ਮਤਲਬ ਕਿ ਤੁਹਾਨੂੰ ਆਸ ਹੈਗੀ ਕਿ ਤੁਹਾਨੂੰ ਇਨਸਾਫ ਮਿਲੇਗਾ ਬਿਲਕੁਲ ਮਿਲੇਗਾ ਜੀ ਇਨਸਾਫ ਪਰ ਕਿਤੇ ਨ ਕਿਤੇ ਦੱਬੀ ਜਵਾਨ ਤੇ ਡਾਕਟਰ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਮੇਰਾ ਕੋਈ ਕੁਝ ਵਗਾਰ ਨਹੀਂ ਸਕਦਾ ਮੇਰੇ ਸਾਰੇ ਪਾਸੇ ਇਹ ਕਹ ਲੋ ਕਿ ਸੈਟਿੰਗ ਹੋ ਚੁੱਕੀ ਪਈ ਹੈ ਸਰ ਅਸੀਂ ਸਾਡੇ ਵੱਲੋਂ ਜੋ ਬੰਦਾ ਕਾਰਵਾਈ ਅਸੀਂ ਉਹ ਕਰਦੀ ਆ ਜੀ ਡਾਕਟਰ ਦੇਖੋ ਜਿਨੇ ਕਰਮ ਕੀਤਾ ਉਹਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ੇ ਕਰਦੀ ਅਸੀਂ ਇਸ ਲਈ ਮੈਂਟਲੀ ਪ੍ਰਪੇਅਰ ਆ ਔਰ ਅਸੀਂ ਆਪਣਾ ਹੌਂਸਲਾ ਨਹੀਂ ਕਦੀ ਟੁੱਟਣ ਦਵਾਂਗੇ ਸਰ ਸਾਨੂੰ ਪ੍ਰਸ਼ਾਸਨ ਤੇ ਯਕੀਨ ਆ ਸਾਨੂੰ ਰੱਬ ਤੇ ਯਕੀਨ ਆ ਸਾਨੂੰ ਇਨਸਾਫ ਮਿਲੂਗਾ ਮਿਲੂਗਾ ਔਰ ਜਿਹੜੇ ਬੱਚੇ ਨੂੰ ਪੜਾਉਂਦੀ ਸੀ ਉਹਦੇ ਬੱਚੇ ਦੇ ਮਾਪੇ ਵੀ ਸਾਡੇ ਕੋਲ ਖੜੇ ਆ ਜੀ ਮੋਟੇ ਨਾਲ ਮੋਢਾ ਲਾ ਕੇ ਸਾਰਾ ਸਮਾਜ ਸਾਡੇ ਨਾਲ ਖੜਾ ਵਾ ਔਰ ਸਮਾਜ ਚ ਇੱਕ ਇੱਕ ਸਮਾਜ ਨੇ ਇੱਕ ਚੰਗੀ ਟੀਚਰ ਖੋਈ ਹੈ ਜੀ ਮੈਂ ਤਾਂ ਆਪਣੀ ਰੋਟੀ ਖੋਈ ਆ ਮੇਰੀ ਮੇਰੀ ਧੀ ਨੇ ਇੱਕ ਮਾਂ ਖੋਈ ਆ ਸਮਾਜ ਨੇ ਇੱਕ ਚੰਗੀ ਟੀਚਰ ਖੋਈ ਹੈ ਜੀ ਔਰ ਇਹ ਗਲਤੀ ਦੀ ਮਾਫਰੀ ਬੇਗੀ ਇੱਦਾਂ ਦੇ ਜਿਹੜੇ ਡਾਕਟਰ ਜਾਂ ਨਰਸਿੰਗ ਹੋਮ ਹੋਣੇ ਤੇ ਲਾਇਸੈਂਸ ਤਾਂ ਕੈਨਸਲ ਹੋਣੇ ਚਾਹੀਦੇ ਕਰਣਾ ਚਾਹੀਦੇ ਸਰ ਆਪਾਂ ਜੀਵਨ ਆ ਇੱਕ ਮੇਰੀ ਵਾਈਫ ਸੀ ਕਿਸੇ ਦੀ ਮਾਂ ਵਾ ਕਿਸੇ ਦੀ ਟੀਚਰ ਇਹਦਾ ਮਤਲਬ ਇਹਨਾਂ ਦਾ ਕੋਈ ਪਾਵਰ ਹੀ ਨਹੀਂ ਸੀ ਸਰ ਇਹ ਇਹ ਹੀ ਇਹ ਕਹਿੰਦੇ ਜਾਇ ਇਸ एलिਜੀਬਲ ਨਹੀਂ ਹੈ ਕਿ ਤੁਸੀਂ ਦੱਸਣਾ ਚਾਹੀਦਾ ਸੀ ਸਰ ਕਹਿਣਾ ਤੇ ਕਿ ਗਾਨੇ ਤੇ ਹਸਪੀਟਲ ਕਹ ਲਓ ਕਿ ਇੱਕ ਜਿਹੜਾ ਪਿੱਤੇ ਨੇ ਆਪਰੇਸ਼ਨ ਕਰਦੇ ਆ ਕਿਤੇ ਰ ਕਿਤੇ ਲਾ ਪ੍ਰੋਵਾਈਡ ਹੈ ਕਿਹੜੀ ਗਾਇਨੀ ਕੋ ਜਾਏਗੀ ਸਰ ਤੇ ਜਿਹੜਾ ਆਪਰੇਸ਼ਨ ਸੀ ਇਹ ਆਪਰੇਸ਼ਨ ਕਿਹੜੇ ਡਾਕਟਰ ਵੱਲੋਂ ਕੀਤਾ ਗਿਆ ਸੀ ਸਰ ਜੀ ਅਮਰਜੀਤ ਸਿੰਘ ਵੱਲੋਂ ਕੀਤਾ ਗਿਆ ਸੀ ਸਰ ਜੀ ਅੱਛਾ ਇਹ ਹੁਣ ਜੋ ਮਰਜ਼ੀ ਪੇਪਰ ਬਣਾ ਲੇ ਸਰ ਇਸ 7 ਤਰੀਕ ਦੀ ਰਿਕਾਰਡਿੰਗ ਦਾ ਬਾਉ ਉਲੀ ਪ੍ਰਸ਼ਾਸਨ ਕਨ ਆਵੇ ਰੋ ਤੇ ਚੈੱਕ ਕਰ ਲਵੇ ਸਰ ਦੋ ਤੋਂ ਦੋ ਪਾਣੀ ਦੇ ਪਾਣੀ ਦੇ ਰਿਕਾਰਡ ਸਰ ਕੈਨ ਮਤਲਬ ਕਿ ਕਿਤੇ ਨ ਕਿਤੇ ਲੋਕਾਂ ਨੂੰ ਵੀ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਅਸੀਂ ਬਾਹਰੋਂ ਡਾਕਟਰ ਬੁਲਾ ਕੇ ਆਪਰੇਸ਼ਨ ਕੀਤਾ ਵਾ ਸਾਡੀ ਪ੍ਰੈਕਟਿਸ ਵਿੱਚ ਕੋਈ ਨਾਲ ਨਹੀਂ ਜਾਂਦਾ ਸਾਡਾ ਕੰਮ ਤਾਂ ਪੇਸ਼ੈਂਟ ਨੂੰ ਡਾਕਟਰ ਸੈਂਟਰ ਕੱਢਦੀ ਦਾ ਸਾਡੀ ਡਾਕਟਰ ਦੇ ਡਾਕਟਰ ਮਤਲਬ ਰਾਹ ਅਸੀਂ ਤਾਂ ਬਗੈਰ ਬੱਚਾ ਪਹਿਲਾਂ ਸੈਂਟਰ ਕੱਢਦੀ ਦਾ ਮੈਂ ਆਪਣੀ ਵਾਈਫ ਸੈਂਡ ਕਰਤੀ ਤੁਸੀਂ ਠੀਕ ਕਰ ਦਿਓ ਜੀ ਸਰ ਅਸੀਂ ਡਾਕਟਰ ਉਹਨਾਂ ਦੇਖਣ ਗਏ ਅੰਦਰ ਕੋਣਾ ਕੋਣ ਨਹੀਂ ਅਸੀਂ ਤਾਂ ਜਿੱਦਾਂ ਡੀਲ ਕਰ ਰਹੇ ਅਸੀਂ ਉਹਨੂੰ ਕਵਾਂਗੇ ਨਾ ਸਾਡੇ ਲਈ ਤਾਂ ਉਹੀ ਡਾਕਟਰ ਹੋਇਆ ਨਾ ਬਾਜੀ ਸਰ ਇਹਨਾਂ ਟੈਸਟ ਚੈੱਕ ਕੀਤੇ ਸਭ ਕੁਝ ਚੈੱਕ ਕੀਤਾ ਸਰ ਡਾਟਸੋ ਐਜ਼ ਅ ਪ੍ਰੈਜ਼ੀਡੈਂਟ ਜਿਹੜੇ ਕਿ ਤੁਸੀਂ ਨਰਸਿੰਗ ਹੌਮ ਦੇ ਜਿਲ੍ਹੇ ਦੇ ਆਈਐਮ ਤੋਂ ਤਾਂ ਜਿਹੜੇ ਕਿ ਲਾਗਨੀ ਹਸਪੀਟਲ ਦੇ ਅੰਦਰ ਇੱਕ ਜਿਹੜੇ ਕਿ ਲੇਡੀਜ਼ ਦੀ ਡੈਥ ਹੋਣ ਦੀ ਗੱਲ ਕੀਤੀ ਜਾ ਰਹੀ ਹੈ ਡਾਕਟਰਾਂ ਦੀ ਲਾਪਰਵਾਹੀ ਵੀ ਮੰਨੀ ਜਾ ਰਹੀ ਹੈ ਐਜ਼ ਅ ਪ੍ਰੈਜ਼ੀਡੈਂਟ ਤੁਸੀਂ ਕੀ ਕਹਿਣਾ ਚਾਹੋਗੇ ਸਰ ਐਜ਼ ਅ ਪ੍ਰੈਜ਼ੀਡੈਂਟ ਮੈਂ ਇਹ ਕਹਿਣਾ ਚਾਹੁੰਦਾ ਕਿ ਅੰਦਰ ਵੀ ਜਿਹੜਾ ਤੜਾ ਤਾਂ ਡੈਥ ਹੋਈ ਹੈ ਇੱਕ ਯੰਗ ਲੇਡੀ ਦੀ ਗੱਲ ਹੈ ਉਹ ਮੈਨੂੰ ਬਹੁਤ ਦੁੱਖ ਇਸ ਗੱਲ ਦਾ ਯੰਗ ਏਜ ਦੇ ਵਿੱਚ ਦੇਖੋ ਪ੍ਰਵਾਨੀ ਇਹ ਕੰਟ ਕਰਦਾ ਸਾਰੇ ਕਰਦਾ ਪਰ ਇਹਦੇ ਚ ਜੇ ਡੈਥ ਹੋਈ ਹੈ ਤਾਂ ਐਸ ਪਰ ਲਾਹ ਕਾਨੂੰਨ ਹੈਗਾ ਜਿਹਦੇ ਤੇ ਇਨਕੁਆਇਰੀ ਬਿਠਾਈ ਜਾਂਦੀ ਉਹ ਵੇਲੇ ਕਿ ਡਿਪਟੀ ਕਮਿਸ਼ਨਰ ਸਾਹਿਬ ਨੇ ਇੱਕ ਵੱਡੀ ਕਮੇਟੀ ਬਣਾਈ ਹੋਈ ਹੈ ਇਨਕੁਆਇਰੀ ਕਮੇਟੀ ਦੇ ਮੁਤਾਬਕ ਐਸ ਪਰ ਲਾ ਜੋ ਵੀ ਗੱਲ ਬਣੀ ਦੀ ਜੋ ਵੀ ਰਿਜ਼ਲਟ ਆਏਗਾ ਜਿਹੜਾ ਵੀ ਕਸੂਰوار ਮਿਲੇਗਾ ਅਗਰ ਲਾ ਦੇ ਮੁਤਾਬਿਕ ਜੇ ਉਸਨੇ ਕਿਸੇ ਤਰ੍ਹਾਂ ਦੀ ਵੀ ਪੈਨਲਟੀ ਪੈਂਦੀ ਹੈ ਤਾਂ ਆਈਐਮ ਨੂੰ ਵੱਲੋਂ ਮੈਂ ਕੋਈ ਕੁਝ ਨਹੀਂ ਦਗਾ ਕਿਉਂਕਿ ਉਹ ਲਾਗ ਨੂੰ ਲਾ ਦੇ ਅਗੇਂਸਟ ਆਈਐਮ ਇਹ ਨਹੀਂ ਜਾ ਸਕਦੀ ਸੱਚੇ ਗੱਲ ਕੀਤੀ ਜਾਵੇ ਇਸ ਤੋਂ ਪਹਿਲਾਂ ਵੀ ਕਈ ਕੰਪਲੀਨਟਸ ਹਸਪਤਲਾਂ ਤੋਂ ਉੱਪਰ ਚਲਦੀ ਹੈ 25 ਕੰਪਲੀਨਟਸ ਪਹਿਲਾਂ ਵੀ ਚੱਲ ਰਹੀਆਂ ਤਾਂ ਡਾਕਟਰ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਨੂੰ ਕਿਸੇ ਦੀ ਪਰਵਾਹ ਨਹੀਂ ਮੈਂ ਆਪ ਹੀ ਮੈਨੇਜ ਕਰ ਲੂੰਗਾ ਸਾਰਾ ਕੁਝ ਨਹੀਂ ਸਿਰ ਇਹ ਮੇਰੀ ਗੱਲ ਮੇਰੇ ਨੋਟਿਸ 'ਚ ਹੈ ਕੋਈ ਨਹੀਂ ਇਸਤੇ ਬਾਰੇ ਵਿੱਚ ਕੁਝ ਵੀ ਰੰਗ ਕਹਿ ਸਕਦਾ ਕਿ ਮੇਰੇ ਨਾਲ ਕੋਈ ਇਸ ਬਾਰੇ ਵੀ ਨਹੀਂ ਕਿ ਕਹਿਣ ਮਤਲਬ ਕਿ ਕਿਤੇ ਕਿਤੇ ਤੁਹਾਡੇ ਸੰਸਥਾ ਬੋਲੋ ਵੀ ਇਹ ਹੀ ਗੱਲ ਕਹੀ ਜਾਊਗੀ ਜੇ ਕੋਈ ਗਲਤ ਕੰਮ ਕਰੂੰਗਾ ਤਾਂ ਉਹਦੀ ਜ਼ਿੰਮੇਵਾਰੀ ਆਪਣੀ ਹੋਊਗੀ ਐਸੋਸੀਏਸ਼ਨ ਸਾਡੀ ਕਿਸੇ ਵੀ ਗਲਤ ਕਰਮ ਕਰਨ ਵਾਲੇ ਦੇ ਨਾਲ ਨਹੀਂ ਹੈ ਬਾਕੀ ਤੁਸੀਂ ਉਹ ਪਰਿਵਾਰ ਦੇ ਨਾਲ ਜਿਹੜਾ ਹਸਾ ਬਾਪਿਆ ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਮੈਨੂੰ ਉਸ ਪਰਿਵਾਰ ਨਾਲ ਬਹੁਤ ਹੰਦਰ ਦੀ ਯੰਗ ਲੜਕੀ ਸੀ ਡੈਥ आम तौर पर किसी भी डॉक्टर कोई भी डॉक्टर को भी नहीं चाहता कि मेरा अपना पेशेंट है उसकी किसी तरीके डेथ कोई, कोई किते ना कोई कितने ना कोई कमी पेशी रह गई होगी जिस करके हादसा वापर और मैं इस हादसे बारे बहुत ही गमगीन है हैगा परमात्मा उन्होंने शांति दे